ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ ਹਨ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰ ਦਿਓ ਜੀ। ਇਸ ਸਮੇਂ ਜੀ ਜਾ ਰਹੇ ਹਾਂ ਆਪਾਂ ਹੁਣ ਜੈਸਮੀਨ ਦੇ ਕੋਲ ਨੂੰ ਲੋਹੜੀ ਲੈ ਕੇ। ਸੁਖਵੀਰ ਰੱਖੀ ਬੈਠੀ ਲੋਹੜੀ ਤੇ ਨਾਲ ਸੁਖਵੀਰ ਕਹਿੰਦੀ ਚਮਚਮ ਵੀ ਲੈ ਕੇ ਜਾਣੀ ਹੈ।
ਹੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਚੀ ਦੇ ਕੇ ਬੋਲੀ ਦਾ ਹੁੰਦਾ ਕਿਉਂਕਿ ਗੱਡੀ ਦੀ ਆਵਾਜ਼ ਵਿੱਚ ਨਾ ਸੁਣਿਆ ਕਈ ਵਾਰ ਬੰਦਾ ਐਵੇਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਸੋਚਦੇ ਤੇ ਵੈਸੇ ਹੋਰ ਵੀ ਪਲਾਨ ਬਣਦਾ ਤਾਂ ਸਾਡਾ ਕੁਝ, ਪਰ ਹੁਣ ਟਾਈਮ ਹੋਇਆ ਵਾ ਰੋਟੀ ਪਾਣੀ ਦਾ ਵੀ, ਫਾਸਟ ਫੂਡ ਜਾਂ ਚੱਲ ਕਾਹਨੂੰ ਹੁਣ ਕਿਆ ਲੈ ਕੇ ਜਾਣਾ, ਕਿਉਂਕਿ ਪੰਜ ਵਜੇ ਚੱਲੇ ਜੀ।
ਹੂੰ,
ਪੰਜ ਵਜੇ ਫਾਸਟ ਫੂਡ ਵਾਲਾ ਕੰਮ ਥੋੜ੍ਹਾ ਜਿਹਾ ਕੁ ਖਰਾਬ ਹੈ। ਚਲੋ ਮੈਂ ਹੁਣ ਗੱਡੀ ਲੱਗਿਆ ਵਾ ਚਲਾਉਣ ਤੇ
ਹੋ ਜਾਂਦਾ ਹੈ, ਹੋ ਸ਼ਾਮ ਨੂੰ ਖਾਂਦੇ ਆ ਸਾਰੇ, ਹੋਰ ਕਦ ਖਾਂਦੇ ਆ?
ਹਾਂ, ਜਿਹੜਾ ਫਾਸਟ ਫੂਡ ਹੈ ਨਾ ਉਹ ਖਾਣਾ ਚਾਹੀਦਾ ਜਦੋਂ ਕਿਤੇ ਖਾਣ ਨੂੰ ਕੁਛ ਨਾ ਮਿਲੇ। ਇਹ ਤਾਂ ਉਹੀ ਧੱਕੇ ਗਲੇ ਕੋਈ ਗੱਲਬਾਤ ਬਣਾਈ ਹੋਈ ਆਪਾਂ ਨੇ। ਚਲੋ ਠੀਕ ਹੈ ਜੀ।
ਮੈਨੂੰ ਤੇ ਦੀਦੀ ਨੂੰ ਫੜਾਓ।
ਅੱਛਾ ਐਂ ਵੀ ਹੁੰਦਾ ਹੁੰਦਾ ਉਹ ਫਿਰ ਮੈਂ ਇੱਕ ਇੱਕ ਚੀਜ਼ ਹੈਂ ਨਹੀਂ ਜੈਸਮੀਨ ਦੇ ਬਿਸਕੁਟ ਤਾਂ ਮੈਂ ਲੈ ਕੇ ਨਹੀਂ ਆਇਆ ਹੈਗਾ।
ਹਾਂ, ਆ ਬਿਸਕੁਟ ਤਾਂ ਦਿੰਦੇ ਵੀ ਨਹੀਂ ਹੁੰਦੇ ਹਨਾ ਮੰਮੀ?
ਹਾਂ, ਪਹਿਲੇ ਸੁਧਾਰ ਲੈਂਦੇ
ਮੂੰਗਫਲੀਆਂ ਗੱਚਕ ਰੋੜੀਆਂ ਹੀ ਹੁੰਦੀਆਂ ਬਸ।
ਅੱਛਾ ਐਂ ਹੁੰਦਾ ਹਨਾ।
ਆ ਮਠਿਆਈ ਦਾ ਡੱਬਾ ਵੀ ਨਹੀਂ ਦਿੰਦੇ ਹੁੰਦੇ ਊਂ ਜੇ ਦੇਖਿਆ ਜਾਵੇ, ਇਹ ਆਪਣੀ ਮਰਜ਼ੀ ਹੁੰਦੀ ਆ, ਕਿਉਂਕਿ ਹੁਣ ਅਸੀਂ
ਹਾਂ
ਹਾਂ।
ਦਿੱਤੇ ਆ ਨਾ ਕੁੜੀਆਂ ਨੂੰ ਤਾਂ ਕਰਕੇ।
ਹਾਲੇ ਸਾਡਾ ਇਹ ਪਹਿਲਾ ਸੁਧਾਰਾ ਤਾਂ
ਨਹੀਂ ਚੱਕਰ ਐ ਪਰ ਕਿਆ ਗੱਲ ਪਹਿਲਾਂ ਸੁਧਾਰ ਕਾਤੇ ਬਈ
ਅਸੀਂ ਹੁਣ ਨਾਰਮਲ ਜਿਹੀ ਚੀਜ਼ ਦੇ ਕੇ ਆਏ ਆ, ਫੇਰ ਲਿਆਉਂਗੇ ਜਸਮੀਨ ਤਾਂ।
ਪਹਿਲਾਂ ਲੋਹੜੀ ਦਾ ਦਿੱਤਿਆ ਨਹੀਂ ਸੀ।
ਭੂਆ ਨੂੰ ਦਿੰਦੇ ਰਹੇ,
ਜਸਮੀਨ ਦੀ ਗੱਲ ਕਰਦੀ ਆ ਮੈਂ।
ਚਲੋ ਛੱਡ ਭੂਆ ਨੂੰ ਦਿੰਦੇ ਰਹੇ, ਤਜਰਬਾ ਤਾਂ ਹੋਣਾ ਚਾਹੀਦਾ ਨਾ ਆਪਣੇ ਕੋਲ।
ਜਸਮੀਨ ਨਹੀਂ ਹੈਗੀ ਇਹ ਜਸਮੀਨ।
ਭੂਆ ਨੂੰ ਆ ਬਲਜਿੰਦਰ ਨੂੰ ਦਿੰਦੇ ਰਹੇ, ਠੀਕ ਆ ਨਾ, ਦਿੰਦੇ ਆ ਰਹੇ ਵੀ ਗੱਲ ਦਿੰਦੇ ਆ।
ਹਾਂ, ਉਹ ਤਾਂ ਗੱਲ ਠੀਕ ਆ।
ਤੇ ਜੈਸਮੀਨ ਦੇ ਜੈਸਮੀਨ ਤਾਂ ਘੱਟ ਲੈ ਕੇ ਆਇਆ ਥੋੜਾ ਸਮਾਨ, ਇਹਨਾਂ ਨੇ ਹੁਣੇ ਪ੍ਰੋਗਰਾਮ ਕਰਿਆ, ਉਹਨਾਂ ਕੋਲ ਬਚਿਆ ਹੋਇਆ ਬਹੁਤ ਕੁਝ ਆ ਪਹਿਲਾਂ।
ਹੋਰ ਕਿਆ, ਨਹੀਂ ਸਹੀ ਕਰਿਆ, ਹੋਰ ਕਿਆ, ਫਿਰ ਖਰਾਬ ਹੋ ਜਾਣਾ ਤਾਂ ਇਹ ਚੀਜ਼ ਮੂੰਹ 'ਚ ਤਾਂ ਪਊਗੀ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹਾਂ ਹਾਂ ਇਹਦੀ ਗੱਲ ਪਤਾ ਕਿਆ ਗੱਲ ਹੈ, ਮੈਨੂੰ ਪਤਾ ਵੀ ਜਵਾਕ ਆ ਤੁਹਾਡੇ ਕੋਲ ਛੋਟੇ ਛੋਟੇ ਜ਼ਿਆਦਾ, ਇਹਨਾਂ ਨੇ ਮੂੰਗਫਲੀ ਖਾਈ ਜਾਣੀ ਫਿਰ ਖੰਗੀ ਜਾਣਾ, ਫਿਰ ਤੁਸੀਂ ਡਾਕਟਰਾਂ ਕੋਲ ਲੈ ਕੇ ਜਾਓਗੇ, ਮੈਂ ਥੋੜਾ ਪੈਸਾ ਬਚਾਉਣਾ ਕਈ
ਆਲੂ।
ਬਹੁਤ ਵਧੀਆ ਗੱਲ ਆ, ਅਸੀਂ ਵੀ ਅਸੀਂ
ਪੈਸੇ ਦੇ।
ਸਹੀ ਗੱਲ ਆ ਜੀ।
ਵੀ ਖੰਗਣਾ ਨਾਲ।
ਇੱਧਰ ਦੇਖੋ, ਅੰਨਾ ਬੜਾ
ਹਾਂ
ਇਹ ਤਾਂ ਮੂੰਹ ਨੂੰ ਲੱਗੀ ਹੋਈ ਮਾੜੀ।
ਲੈਣਾ, ਅੰਨਾ ਬੜਾ।
ਲੈ
ਪਹਿਲਾਂ ਫਤਿਹ ਬੁਲਾਓ ਜੀ ਸਾਰੇ ਜਾਣੇ।
ਖੜ ਜਾ ਜੀ, ਖੜ ਜਾ ਜੀ, ਖੜ ਜਾ ਜੀ।
ਵਾਹਿਗੁਰੂ ਜੀ ਖਾਲਸਾ। ਹਾਂ ਫਤਿਹ ਬੁਲਾ ਲਓ ਬਈ, ਫਤਿਹ ਬੁਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਧਾਰਾ ਆ ਗਿਆ ਜੀ ਸਾਡਾ।
ਆ ਲਓ ਤੁਹਾਡੇ ਦੋਨੇ ਧੀਆਂ ਦਾ ਸੁਧਾਰ ਆਏ।
ਇਹਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਦੀਦੀ,
ਆ ਲਓ।
ਲਓ ਭਾਈ,
ਆ ਲਓ।
ਆਪ
ਹੋਰ ਕੀ
ਹੱਥ ਐਂ ਲਾ ਕੇ ਮੱਥੇ ਨੂੰ ਲਾਈਦੇ ਹੁੰਦੇ ਆ।
ਚੱਲ ਕੋਈ ਨੀ। ਚਲੋ ਜੀ ਚਲੋ ਚਲੋ।
ਹਾਂ, ਹੋਰ ਕਿਆ।
ਸੌ
ਹਾਂ ਚਲੋ।
ਉਦਣ ਨਿੱਕਾ ਨਿੱਕ
ਸਾਲ ਸਾਲ ਤੱਕ ਸਾਨੂੰ ਸੰਧਾਰੇ ਆਉਂਦੇ ਰਹਿਣ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਨਿੱਕਾ ਦੀ
ਹਾਂ,
ਭਾਜੀ ਕਿਆ ਕਹਿਣ ਲੱਗੇ, ਕਹੋ।
ਨਿੱਕਾ ਦੀ ਦਿਨ ਉਦਣ ਸੰਧਾਰਾ ਫੜ ਕੇ ਮੱਥੇ ਨੂੰ ਲਾਇਆ।
ਹਾਂ ਉਹ ਗੱਲ ਹੁੰਦੀ।
ਹਾਂ,
ਹਾਂਜੀ ਹਾਂ, ਸਿਰ ਢੱਕ ਕੇ।
ਓ ਹੋ ਹੋ
ਵਧੀਆ ਗੱਲ, ਅਸੀਂ ਵੀ ਤਾਂ ਕਿਵੇਂ ਆ।
ਅਸੀਂ ਵੀ ਤਾਂ ਕੱਟੇ
ਉਹ ਨਹੀਂ ਮੇਰੀ ਓਹੋ, ਇਹ ਹੈਗੀਆਂ ਬੱਚੀਆਂ, ਉਹ ਥੋੜੀਆਂ ਸਿਆਣੀਆਂ ਵਿੱਚ ਆ ਗਈਆਂ,
ਹਾਂ, ਉਹਨਾਂ ਨੂੰ ਹਾਲੇ,
ਹਾਂਜੀ ਹਾਂ,
ਉਹਨਾਂ ਪਤਾ ਹੌਲੀ ਹੌਲੀ ਹੁੰਦੀਆਂ ਗੱਲਾਂ
ਇਹਨਾਂ ਨੂੰ ਹਾਲੇ ਪਤਾ ਨਹੀਂ।
ਬਿਲਕੁਲ ਜੀ।
ਦਾ। ਇਹ ਇਹਨਾਂ ਨੂੰ ਹਾਲ ਮੈਂ ਸਾਡਾ ਪਿਆਰ ਦੇ ਦਾ ਵੀ ਪਿਆਰ ਹੈ, ਉਹ ਗੱਲ ਪੀ ਲਿਓ ਬੱਚਾ।
ਹਾਂਜੀ ਹਾਂ ਹਾਂ
ਠੀਕ ਹੈ, ਦੇਖੋ ਚਾਹ ਲੈ ਕੇ ਆਇਆ ਮੈਂ ਮੁੱਕ
ਉਹ ਨਾਲੇ ਜਿਹੜੇ ਪਕੌੜੇ ਬਣਾਏ ਆਪਾਂ ਉਹ ਵੀ ਖਿਲਾ ਦਿਓ।
ਹਾਂਜੀ ਹਾਂ ਹਾਂ।
ਖਵਾਨੀ ਆ।
ਇੱਧਰ ਗਰਮਾ ਗਰਮ ਪਕੌੜੇ ਆ ਜੀ ਨਾਲ।
ਦੀਦੀ, ਉਹ ਮਾੜੇ ਜਿਹੇ ਕੌਲੀਆਂ ਚ ਪਾ ਲਓ ਮਾੜਾ ਜਿਹਾ
ਠੰਡੇ ਹੋਏ ਆ।
ਉਹ ਬਸ
ਉਹ ਆ ਗਿਆ ਬੱਬਰ ਸ਼ੇਰ ਓਏ, ਉਹ ਜਣੇ ਕਾਕੇ
ਦੀਦੀ, ਤੁਸੀਂ ਪਾ ਕੇ ਦੇ ਦਿਓ।
ਹੋਰ ਸਤਿ ਸ੍ਰੀ ਅਕਾਲ ਜੀ।
ਬੁਲਾਓ ਜੀ ਪਾਪਾ ਜੀ, ਸਤਿ ਸ੍ਰੀ ਅਕਾਲ। ਤੇ ਪਾਪਾ ਜੀ ਨੇ ਡਿਊਟੀ ਸਾਂਭੀ ਵੀ ਆ, ਸਭ ਨਾਲੋਂ ਕਹਿ ਲਓ ਵੀ ਔਖਾ ਕੰਮ ਪਾਪਾ ਜੀ ਨੇ ਸਾਂਭਿਆ ਵਾ ਜੀ।
ਅੱਜ ਜਿਵੇਂ
ਹਾਂਜੀ,
ਇਹ ਤਾਂ ਸਾਰਾ ਮੈਂ
ਕਿ
ਵੀਰ ਦੀ ਡਿਊਟੀ।
ਜੀ
ਜਿਵੇਂ ਕਿ ਜੀ ਇਹ ਸਭ ਤੇ ਬੜਾ ਸ਼ੈਤਾਨ ਸਾਡਾ,
ਓਹੋ ਅੱਛਾ, ਹਾਂ ਇਹ ਗੱਲ ਵੀ ਹੈਗੀ ਹੈ।
ਇਹਨੂੰ ਸਾਂਭਣਾ ਨਾ ਜੀ,
ਹਾਂ
ਬੜਾ ਔਖਾ।
ਸਮਝ ਲਓ ਮੱਝਾਂ ਵਾਲੇ ਕੰਮ ਨਾਲੋਂ ਵੀ ਜ਼ਿਆਦਾ ਔਖਾ ਕੰਮ ਹੈ।
ਉਹ ਦੇਖ ਲੈ ਭਾਈ ਤੈਨੂੰ ਕਿਆ ਕਰ ਕਹਿੰਦੇ ਆ, ਆਪਾਂ ਆਪਾਂ ਚੱਲਦੇ ਪਿੰਡ ਮਾਰਾ ਨਾਨਕੇ ਚੱਲੀਏ ਆਪਾਂ ਨਾ।
ਨਾਨਕਿਆਂ ਨੂੰ ਵੀ ਨਾਨਕੇ ਯਾਦ ਕਰਾਊਗਾ ਐਵੇਂ ਰਾਹੇ।
ਬਹੁਤ ਤੰਗ ਕਰਦਾ ਇਹ ਤਾਂ।
ਬਹੁਤ
ਟਿਕਦਾ ਹੀ ਨਹੀਂ। ਤੈਨੂੰ ਚਾਹੀਦਾ ਕਿਆ ਇਹ ਤਾਂ ਦੱਸ, ਤੈਨੂੰ ਕਿੰਨਾ ਕੁ ਕਹੀਏ ਅਸੀਂ।
ਬੜਾ ਹੋ ਕੇ ਸਾਊ ਹੋਊਗਾ।
ਸਹੀ ਗੱਲ ਆ।
ਦੋ ਵਜੇ ਸੌਂਦਾ, ਰਾਤ ਨੂੰ ਦੀਦੀ ਜਾਗਦੀ ਬੈਠੀ ਰਹਿੰਦੀ ਆ।
ਹਾਂ,
ਜੇ ਟਾਈਮ ਨਾਲ ਸੌਂ ਗਿਆ ਫਿਰ ਦੋ ਵਜੇ ਉੱਠ ਖੜਨਾ, ਰੂਲ ਹੈ ਜ਼ਿੰਦਗੀ ਦਾ।
ਸੌਂਦਾ ਹੀ ਨਹੀਂ ਮੰਮੀ, ਪਤਾ ਨਹੀਂ ਇਹਦੀ ਕਿਹੋ ਜੀ ਨੀਂਦ ਆ ਜੀ। ਅਰ ਇੱਕ ਹੋਰ ਗੱਲ ਹੈ, ਚਾਹੇ ਜਿੰਨਾ ਮਰਜ਼ੀ ਥੱਕ ਕੇ ਸੌਂਵੇ ਜੀ, ਜਿੰਨਾ ਮਰ ਜੇ ਇਹਦੇ ਕੋਲ ਕਿਸੇ ਨੇ ਐ ਗਲਾਸ ਵੀ ਖੜਕਾਤਾ ਨਾ ਜੀ, ਜਦੇ ਉੱਠ ਜਾਂਦਾ, ਪਤਾ ਨਹੀਂ ਇਹਦੀ ਕਹਿ।
ਹੂੰ ਹੂੰ ਗਲਾਸ ਨਾ ਕੁਛ ਹੋਰ ਖਾ, ਗਲਾਸ ਕਾ ਤਾਂ ਸਾਰਾ ਘਰ ਉੱਠ ਖੜਦਾ ਹੈਂ।
ਸਾਹ ਵੀ ਨਹੀਂ ਉੱਚੀ ਲੈ ਸਕਦੇ ਤੁਸੀਂ।
ਹਾਂ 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 ਗੱਲ ਬਣ ਗਈ ਗੱਲ
ਫੇਰ ਮੈਂ ਮੰਮੀ ਨੂੰ ਕਹਿਣੀ ਹੁੰਦੀ ਆ, ਮੈਂ ਕਿਹਾ ਮੰਮੀ ਦੀਦੀ ਨੂੰ ਨਾ ਠਾਲ ਸਾਜਰੇ, ਮੈਂ
ਹਾਂ,
ਵੀ ਖੰਘ ਆ ਗਈ, ਛਿੱਕ ਆ ਗਈ ਜਾਂ ਕੁਛ ਐਵੇਂ, ਗਲਾਸ ਤਾਂ ਖੜ ਕੇ ਨਹੀਂ ਤਾਂ ਸਾਰਾ ਟੱਬਰ ਉੱਠ ਖੜਦਾ ਵੀ ਹੋ ਗਿਆ ਕੋਈ ਬਿੱਲੀ ਬਾਲੀ ਆ ਗਈ।
ਜਨ ਰੋਟੀ ਉਹ ਜ਼ਰੂਰੀ ਆ ਵੀ ਵੀ ਰੋਟੀ ਉਹ ਜ਼ਰੂਰੀ, ਰੋਟੀ ਮੈਂ ਬਣਾ ਲੈਣੀ ਵੀ ਚੱਲ ਹਲੇ ਕੱਪੜੇ ਦਾ ਮੇਰਾ ਪਰਹੇਜ ਹੈ, ਉੱਠ ਕੇ ਬਾਰਾਂ ਇੱਕ ਵਜੇ ਵੀ ਕੱਪੜੇ ਧੋ ਲੂਗੀ ਕੋਈ ਨਹੀਂ।
ਇਹਨੂੰ ਤਾਂ
ਇਹਨਾਂ ਕਰਕੇ ਹੀ ਆਹ ਆ ਵੀ ਫਿਰਦੀ ਹੁੰਦੀ ਵਿੱਚ, ਦੱਸ ਕਰੇ ਕਿਆ ਉਹ।
ਬਾ ਇਹ ਨਹੀਂ, ਮੈਂ ਬਾਰਾਂ ਵਜੇ, ਮੈਂ ਤਾਂ ਨੌ ਵਜੇ, ਮੇਰੇ ਪਹਿਲੇ ਉੱਠ ਖੜਦੇ, ਮੈਂ ਕਿੱਦਾਂ ਲੇਟ ਉੱਠਾਂ?
ਦੇਖ ਲੈ,
ਓਏ ਏ
ਇਹ ਤਾਂ ਪਹਿਲਾਂ ਹੀ ਉੱਠ ਜਾਂਦੇ ਆ।
ਚੱਲ
ਇਹ ਤਾਂ ਮਾੜੀ ਮਾੜੀ ਜਿਹੀ ਹਾਕ ਸੁਣੀ ਨਹੀਂ ਮੈਂ ਨਾ ਰੌਲਾ ਪਿਆ ਨਹੀਂ ਅੰਦਰ।
ਹਰਗੁਣ। ਹੂੰ
ਆ ਵੀ ਫਿਰ ਬਾਹਰ ਨੂੰ ਦੇਖਦੀ ਆ ਵੀ ਨਿਆਣੇ ਬੋਲਦੇ ਆ ਬਾਹਰ, ਮੈਂ ਵੀ
ਆ ਵੀ ਦੇਖਦੀ ਮੈਨੂੰ ਬਾਹਰ ਕੱਢੋ,
ਆ
ਜਾਵਾਂ।
ਇਹ ਵੀ ਟਿਕਦੀ ਅੰਦਰ।
ਆ ਸਵੇਰੋਂ ਦਾ ਤਾਂ ਚੱਲ ਰੋਕ ਰੋਬ, ਮੈਂ ਚੱਕ ਲਿਆ ਅੰਦਰ ਬਾਹਰ ਨੂੰ, ਮੈਂ ਜਦੋਂ ਚੁੱਪ ਕਰ ਗਈ, ਜਦੋਂ ਲੱਗੀ
ਇਹ ਦੇਖੇ ਨਾ ਲੱਗੀ
ਹੂੰ,
ਦੇਖਣ ਵੀ ਹੁਣ ਬਾਹਰ ਆ ਗਈ ਮੈਂ,
ਇਹਨਾਂ ਤੁਰਦੇ ਫਿਰਦੇ ਨੂੰ ਦੇਖ ਕੇ ਹੱਸੀ ਜਾਂਦੀ ਹੈ, ਦੇਖੀ ਜਾਂਦੀ ਹੈ।
ਆਪਾਂ ਚਾਹ ਲੈ
ਹੂੰ ਇਹ ਹੈ
ਬਹੁਤ ਉਹ ਕਰਦੀ ਉਹਨੇ, ਇਹਨੇ ਕੱਲੀ ਨਹੀਂ
ਇਹਨੂੰ ਪਤਾ ਲੱਗ ਗਿਆ।
ਨੂਰੂ, ਕੀ ਕਰਦਾ ਤੂੰ?
ਚਾਹੀਦੀ ਇਹਨੂੰ।
ਬਈ ਨੂਣ ਮਿਰਚ ਤੇਰਾ ਐਨ ਜੈਸਮੀਨ ਐਕਸਟਰਾ ਦੇ ਵਿੱਚ ਹਨ।
ਵਧੀਆ ਬਣੇ ਹੋਏ ਆ।
ਐਨ ਵਧੀਆ ਬਣੇ ਵੀ ਆ ਜੀ।
ਹੂੰ।
ਰੇ
ਕਿਸੇ ਨੂੰ ਪੁੱਛਿਆ ਮੈਂ?
ਸਹੀ ਗੱਲ ਆ
ਮੇਰੇ
ਇਹਨਾਂ ਨੇ ਕਿਸੇ ਨੇ, ਮੈਂ ਇਹਨਾਂ ਨੂੰ ਪਹਿਲਾਂ ਕਹਿਤਾ, ਮੈਂ ਕਿਹਾ ਤੁਸੀਂ ਚੂੰ ਨਹੀਂ ਕਰਨੀ ਅੱਜ, ਮੈਨੂੰ ਮੇਰੇ ਹਿਸਾਬ ਨਾਲ ਬਣਾਉਣ ਦਿਓ, ਵੀ ਜੇ ਜ਼ਿਆਦਾ ਹੋਏ ਤਾਂ ਵੀ ਮੈਨੂੰ ਗਾਲਾਂ ਕੱਢਣੀਆਂ, ਜੇ ਜ਼ਿਆਦਾ ਹੋਏ ਤਾਂ ਵੀ ਮੈਨੂੰ ਗਾਲਾਂ ਕੱਢਣੀਆਂ।
ਨਾ, ਸਾਰੇ ਜਣੇ ਟੇਸਟ ਕਰੋ।
ਹਲੋ ਬਾਬਾ।
ਮੈਂ ਮੈਂ ਤਾਂ ਇਹਨੂੰ ਟੇਸਟ ਕਰਕੇ ਹੁਣ ਰਸੋਈ 'ਚ ਦੱਸ ਕੇ ਆਇਆ ਜੀ,
ਆ ਲੈ ਮੈਨੂੰ ਦੇ ਤੈਨੂੰ।
ਅੱਛਾ
ਨਾ ਵਧੀਆ।
ਮੈਂ ਕਿਹਾ ਬਹੁਤ ਵਧੀਆ ਬਣੇ ਵੀ ਆ, ਪਰ ਇਹਨੇ ਕਹਿਣਾ ਨਹੀਂ, ਮੇਰੀ ਵਾਰ ਨੂੰ ਨਹੀਂ ਕਹਿਣਾ ਵੀ ਹਾਂ ਰਵਿੰਦਰ ਨੇ ਕਿਹਾ ਏ।
ਹਾਂ, ਵਧੀਆ ਬਣਾ। ਨਹੀਂ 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 ਕਹਿੰਦੇ, ਦੇਖਿਆ ਮੇਰੇ ਪਾਪਾ
ਆ ਸਹੀ ਗੱਲ ਆ ਮੰਮੀ ਦੀ।
ਐ ਡਾਇਲੋਗ ਮਾਰਦੀ ਹੁੰਦੀ ਆ, ਮੈਨੂੰ ਉੱਲੂ ਨੂੰ ਨਹੀਂ ਸਿਆਣਦੀ।
ਇਹਨਾਂ ਟੋਪੀਆਂ ਨੇ ਕਿਹਾ ਤਾਂ ਮੱਥੇ ਤੇ ਕਿੱਥੇ ਆ?
ਗੱਡੀ 'ਚ ਪਈਆਂ।
ਆਇਆ ਨਾ ਗੱਡੀ 'ਚ ਚਲੇ ਜਾਵੇ।
ਕਿਹੜੀਆਂ
ਪਾਪਾ ਟੋਪੀ ਲੈ ਕੇ ਦਿੱਤੇ ਤੇ ਲੈ ਕੇ ਆਏ ਹੋਣੇ ਆ।
ਦੇਖ, ਮੈਂ ਤਾਂ ਹੋਰ ਖਾਊਂਗਾ ਬਈ।
ਹਾਂ, ਪਕੌੜੇ ਬਹੁਤ ਪਏ ਡੈਡੀ, ਵਾਧੂ ਪਕੌੜੇ। ਆਜੋ ਆਜੋ ਮਾਸੀ ਜੀ,
ਆਜੋ, ਉਹਦੇ ਫੋਨ ਸੁਣ ਲਿਆ।
ਆਜੋ ਆਜੋ ਆਜੋ।
ਆ ਤੁਹਾਡੀ ਚਾਹ ਪਈ ਆ।
ਆਜੋ।
ਫੋਨ ਆ ਗਿਆ ਨਾ ਫਿਰ।
ਅੱਛਾ, ਫੋਨ ਆ ਗਿਆ ਤਾਂ।
ਵੀ ਸੋਣਾ ਜ਼ਰੂਰੀ ਆ।
ਤੁਹਾਡੀ ਚਾਹ ਪਈ ਆ।
ਆ ਚੱਕੋ ਜੀ, ਚਾਹ ਛਕ ਲਓ।
ਨਹੀਂ ਪੁੱਤ, ਨਹੀਂ ਪੁੱਤ, ਨਹੀਂ।
ਹੈਂ, ਕੀ ਹੋਇਆ?
ਕਿਆ ਕਹਿੰਦਾ ਦੇਖੀ?
ਕੀ ਹੋਇਆ?
ਇੱਧਰ ਆ ਜਾਓ ਮੰਮੀ, ਇੱਧਰ ਆ ਜਾਓ।
ਉਹ ਬਾਲ ਕਹਿੰਦੀ ਆ
ਉਹ ਫਿਰ ਮੈਨੂੰ ਬੁਲਾਉਣਗੇ, ਨਾਨੀ ਜੀ ਚਾਹ ਪੀ ਲਓ।
ਉਹਨੇ ਉਹ ਮੇਰੇ ਤੇ ਬਾਲ ਰੜੋ ਹੋ ਗਈ ਦੀ, ਤਾਂ ਹੀ ਭੱਜ ਗਈ ਜਿਹਦੇ ਬਾਲ ਲੈਣ ਬੱਟੂ ਜੀ।
ਉਹਦੀ ਬਾਲ ਨੂੰ ਵੀ ਮੈਂ ਕੁਰਸੀ ਤੇ ਬੈਠਣਾ।
ਅੱਛਾ, ਕਹਿੰਦੀ ਉੱਪਰ ਰੱਖੋ, ਥੱਲੇ ਨਾ ਛੱਡੋ ਬਾਲ ਮੇਰੀ। ਰੱਖਤੀ ਉੱਪਰ।
ਉਹ ਦਿੰਦੀ ਆ।
ਕਾਤੇ ਕਾਤੇ ਹੁੰਦਾ ਮੇਰੇ।
ਨਹੀਂ ਰਵਿੰਦਰ, ਅੱਜ ਹੋ ਗਿਆ ਮੁਕਾਬਲਾ ਆਮੋ ਸਾਹਮਣੇ, ਨਾਨਕੇ ਨਾਨਕੇ ਇੱਕ ਪਾਸੇ।
ਹਾਂ, ਬਿਲਕੁਲ ਬਿਲਕੁਲ।
ਚੰਗੀ ਸੋਹਣੀ ਆ।
ਤੇ
ਮੇਰੀ ਸੋਹਣੀ ਪੁੱਤ ਦੀ।
ਪਕੌੜੇ ਮੰਮੀ ਤੁਸੀਂ ਵੀ ਛਕੋ। ਉਹ ਕੌਲੀ ਲਿਆਓ ਭਾਈ, ਮੈਂ ਲਿਆਉਂਦਾ ਕੌਲੀ।
ਨਿਆਣੇ ਸਾਂਭੇ ਫਿਰ ਤੇ।
ਮੈਂ ਲਿਆਉਂਦਾ ਕੌਲੀਆਂ। ਲਓ ਜੀ ਕੌਲੀਆਂ ਹੁਣ ਭਾਈ, ਪਕੌੜੇ ਵੀ ਹੋਰ ਲਿਜਾ ਹੋਣੇ ਆ ਤੇ ਕੌਲੀਆਂ ਵੀ। ਲਓ ਜੀ
ਹੂੰ।
ਮਸੀ ਪਾਓ, ਮੈਂ ਹੋਰ ਲਿਆਵਾਂ ਪਕੌੜੇ।
ਹੂੰ, ਪਕੌੜੇ ਚੱਕ ਲਵੋਗੇ।
ਹਾਂਜੀ ਹਾਂ ਹਾਂ।
ਉਹ ਵੀ ਲਿਆਓ।
ਜਿਹੜੇ ਬਾਕੀ ਨੇ ਕੜੀ ਕੁੜੀ ਚ ਬਣਾ ਲਿਓ, ਕੜੀ।
ਉਹੀ ਸਾਰੀ ਚੱਕ ਲਿਓ, ਅਸੀਂ ਆਪੇ ਪਾ ਲੈਣੀ।
ਵੀ ਦੇਸੀ ਕੰਮੇ ਕਰਦੀ ਐ,
ਜੱਟ
ਜੱਟ ਸੌਦਾ ਹੀ ਕਰਦੀ ਐ। ਹੈ, ਲਓ ਜੀ ਫਿਰ ਸਾਰੇ ਹੀ ਲੈ ਜਣੇ ਭਾਈ, ਆਰਡਰ ਆ ਗਿਆ ਸਾਰਿਆਂ ਦਾ। ਲਓ ਆਹ ਪਲੇਟ ਸਾਣੇ ਹੀ ਲੈ ਜਾਂਦੇ ਆ, ਠੰਡੇ ਨਹੀਂ ਹੋਣਗੇ। ਲਓ ਜੀ ਚੱਕੋ ਫਿਰ ਦੇਸੀ ਨੁਸਖਾ, ਗਰਮਾ ਗਰਮ ਪਕੌੜੇ।
ਦੋ ਵਾਰ ਬਣ ਜੂਗੀ, ਸਾਰੇ ਕੰਮ ਪਾਉਣੇ।
ਜਿਹੜੇ ਬਚ ਗਏ ਪਕੌੜੇ ਕੜੀ ਚ ਪਾ ਲਿਓ।
ਹਾਂਜੀ ਹਾਂ, ਹੋਰ ਫਾਇਦਾ ਹੀ ਫਾਇਦਾ ਜੀ।
ਉਹ ਪਾ ਲੈਣੀ ਮੈਂ ਬਣਾ। ਦੇਖ ਲਿਓ, ਮੈਂ ਕੜੀ ਬਣਾ ਲੈਂਦੀ ਬਾਹਰ ਬੈਠ ਰਵਿੰਦਰ ਨਾਲ।
ਹਾਂ, ਖਾਓ ਖਾਓ ਜੀ।
ਵੀ ਸੋਚਦੇ ਨੇ ਆ, ਦੇਖ ਲੈ, ਕਹਿੰਦੀ ਇੱਕ ਵਾਰ ਜੇ ਕਾਹਨੂੰ ਪਾਣੀ, ਦੋ ਵਾਰੀ ਕੜੀ ਬਣ ਜੂ।
ਉਹੀ ਕਹਿੰਦੇ ਅਸੀਂ ਵੀ ਇੱਕ ਵਾਰੀ ਆਲੂ ਪਕੌੜੇ
ਇੱਕ ਵਾਰੀ ਪਹਿਲੇ ਪਕੌੜੇ ਮੈਂ ਕਿਹਾ ਉਹਦੀ ਬਣਾ ਲਓ, ਦੋ ਇਹਦੀ ਬਣਾ
ਨਾ ਹੁਣ ਤੁਸੀਂ ਕੜੀ ਬਣਾਉਣੀ ਆ।
ਬਾਜਾ ਪਕੌੜੇ ਬਣ ਗਏ ਮੰਮੀ, ਫੇਰ ਪਕੌੜਿਆਂ ਦੇ ਨਾਲ ਜੇ ਕੜੀ ਦਾ ਨਾ ਨਾਮ ਆਵੇ ਫੇਰ ਗੱਲ ਜੀ ਨਹੀਂ ਬਣਦੀ।
ਵੈਸੇ ਆਲੂ ਪਕੌੜੇ ਦੀ ਸਬਜ਼ੀ ਵੀ ਬਣ ਜਾਂਦੀ।
ਹਾਂ, ਅਸਲ ਵਿੱਚ ਨਾ ਡੈਡੀ ਮੈਂ ਕਹਿੰਦਾ ਜੀ, ਦੂਏ ਪਕੌੜਿਆਂ ਨਾਲੋਂ ਜਿਹੜੇ ਦੂਏ ਪਕੌੜੇ ਲੰਬੇ ਲੰਬੇ ਜਿਹੇ ਆਉਂਦੇ ਆ, ਉਹਨਾਂ ਨਾਲੋਂ ਆਹ ਪਕੌੜੇ ਜ਼ਿਆਦਾ ਸਵਾਦ ਬਣਦੇ। ਇਹਨਾਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਆ।
ਨਹੀਂ, ਮੈਂ ਨਹੀਂ ਛੇੜਦਾ।
ਕਹਿੰਦੀ ਆ ਲੈ ਕੌਲੀ ਛੇੜੀ ਮੇਰੀ,
ਮੈਂ ਖਾ ਲਵਾਂ, ਮੈਂ ਖਾ ਲਵਾਂ।
ਆ ਕੌਲੀ ਮੇਰੀ ਹੈ।
ਮੈਂ ਖਾ ਲਵਾਂ, ਖਾ ਜਾ, ਮੈਨੂੰ ਦੇ ਦੇ, ਮੈਨੂੰ।
ਉਹ ਲੈ ਚੱਲੀ।
ਅਹ ਮੇਰੀ ਕਾਲੀ ਦਾ ਜਿਹੜੇ
ਮੈਂ ਰੂਮ ਚ ਲੱਗੀ ਆ ਹੱਥ ਦੇ ਖੜੀ ਜਗ੍ਹਾ ਤੇ।
ਬਹੁਤ ਤੇਜ਼ ਆ ਬਟਾ ਜਾ ਇਹ, ਲਾ ਲੁੱਕ ਕੇ ਦੇਖਦੀ ਆ।
ਤੂੰ ਕਿਆ ਕਹਿਣਾ?
ਹਾਂ, ਲਿਆ ਮੈਨੂੰ ਦੇ ਦੇ।
ਜਿਹੜੀ
ਹਾਂ।
ਤੇਰੀ ਹੈ ਮੇਰਾ ਜੁਨਾ ਕਾਕਾ।
ਅੱਛਾ, ਨਾਨੂ ਨੂੰ ਐ ਕਰ ਦੇ, ਐ ਕਰਕੇ ਦਿਖਾ ਦੇ।
ਆ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਬੁਲਾ ਨਾਨੂ ਨੂੰ, ਸਤਿ ਸ਼੍ਰੀ ਅਕਾਲ।
ਚਾਚੀ ਕੋ।
ਸਤਿ ਸ਼੍ਰੀ ਅਕਾਲ ਜੀ।
ਬਾਏ ਕਰ ਦੇ, ਬਾਏ ਕਰ ਦੇ।
ਬਾਏ ਕਰ
ਬਾਬਾ ਜੀ।
ਬਾਏ ਕਰ ਦੇ।
ਬਾਏ।
ਬਾਬਾ ਜੀ ਕਿੱਥੇ ਆ?
ਬਾਬਾ ਜੀ ਕਿੱਥੇ ਪੁੱਤ? ਬਾਬਾ ਜੀ,
ਬਾਬਾ ਜੀ।
ਬਾਬਾ ਜੀ ਕਿੱਥੇ ਆ?
ਬਾਬਾ ਜੀ।
ਹੁਣ ਤਾਂ ਮੈਨੂੰ ਦੇਖਦਾ ਬਸ।
ਓ।
ਹੱਥ ਵੀ ਜੋੜਦਾ ਨਾਲ। ਬਾਏ ਕਰਦੇ ਫਿਰ ਹੁਣ, ਬਾਏ ਵੀ ਕਰਦੇ।
ਇਹਨੇ ਕੋਲੀ ਜਿਹੜੀ ਉਹ ਮੇਰੀ।
ਐ ਵੀ ਕਰਦੇ ਪੁੱਤ, ਐ ਕੀਤੂ ਉਹ ਕੀਤੂ, ਐ ਕਰ ਦੇ।
ਪਹਿਲਾਂ ਤਾਂ ਫੇਰ ਖਾਣੇ ਕਰੀ ਜਾਂਦਾ।
ਹਾਂ, ਠੀਕ ਹੈ।
ਚਲ ਵਧੀਆ ਕਰਦੇ, ਐ ਕਰ।
ਕਾਂਟੋ ਜੀ।
ਚਿਰੀ ਜੀ, ਉਹ ਖਰਾਬ ਹੋ ਗਈ ਤੂੰ।
ਥੋੜੇ ਜਿਹੇ ਪਕੌੜੇ ਮਾਸੀ ਨੂੰ ਭੇਜਣੇ।
ਹਾਂ।
ਮਾਸੀ ਕਹਿੰਦੀ ਮੈਂ ਫਸੀ ਬੈਠੀ ਆ, ਕਿਆ
ਕਿਉਂ, ਕਿਆ ਹੋ ਗਿਆ?
ਸ਼ਿਲੇ ਕਰਕੇ ਵੀ।
ਵੀ ਕਿ- ਪ੍ਰੋਗਰ- ਪ੍ਰੋ- ਹਾਂ।
ਸੰਦੀਪ ਮਾਸੀ ਵੀ ਆ ਜਾ ਸਾਡੇ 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 ਤੇ ਹੈ।
ਪ੍ਰੋਗਰਾਮ ਥੋੜਾ ਜਿਹਾ ਮਿਸ ਕਰਿਆ ਮਾਸੀ ਜੀ ਨੇ ਵੀ ਵੀ ਭਾਈ ਜੇ ਮੈਂ ਠੀਕ ਹੁੰਦੀ। ਹਾਂਜੀ ਹਾਂ, ਇੱਕ ਨਾਲੇ ਹੋਰ ਆ ਜੀ ਗੱਲ, ਮਾਸੀ ਜੀ ਨੂੰ ਨੱਚਣ ਨੁੱਚਣ ਦਾ ਹੈਗਾ ਸ਼ੌਂਕ।
ਉਹ ਤਾਂ ਫੇਰ ਕਰਨਾ, ਹਾਂ।
ਹਾਂਜੀ ਹਾਂ, ਉਹ ਫਿਰ ਜਦ ਸਾਰੇ ਨੱਚਦੇ ਹੁਣ ਬਲੌਗਾਂ 'ਚ, ਫਿਰ ਦੇਖਦੇ ਅਗਲਾ ਬੰਦੇ ਨੂੰ ਹੁੰਦਾ। ਜਦ ਉੱਥੇ ਤੀਆਂ ਮਨਾਈਆਂ ਤੀਆਂ ਬਾਈ, ਬੱਲੇ ਬੱਲੇ, ਮਾਸੀ ਜੀ ਨੇ ਉੱਥੇ ਧੂੜ ਪੱਟੀ ਕੋਈ, ਮਾਸੀ ਯਾਰ ਭਾਬੀ ਨੇ, ਇਹ ਦੋਹੇ ਨਹੀਂ ਹਟੀਆਂ।
ਪਾਣੀ ਪਿਲਾ।
ਸ਼ੌਂਕ ਹੁੰਦਾ।
ਕਦੋਂ ਹੋਈ ਜਾਂਦਾ?
ਨੱਚਣ ਨੁੱਚਣ ਦਾ ਸ਼ੌਂਕ ਹੁੰਦਾ।
ਹੋਏਗਾ ਕਿ
ਕਿੱਥੇ ਨਾਨੂ? ਨਾਨੂ ਕਿੱਥੇ ਆ? ਨਾਨੀ ਮੇਰੇ।
ਚੱਲ ਜਾਵੇ ਓਏ।
ਤੜਕੇ ਤੁੜਕੇ ਤੇ ਇਹਨੂੰ ਵੀ ਬਚਾ ਕੇ ਰੱਖਿਓ।
ਨਹੀਂ ਨਹੀਂ, ਹਾਂ, ਪਰਹੇਜ ਹੈ ਸਭ ਪਾਸੇ ਦਾ। ਹਮ।
ਤਾਂ ਹੀ ਤਾਂ ਮੈਂ ਅੰਦਰ ਬੈਠੀ ਲੈ ਕੇ ਨਾ, ਮੈਂ ਤੁਸੀਂ ਬਣਾ ਲਓ ਭਾਈ ਬਾਹਰ।
ਹੂੰ।
ਸਾਡੇ ਕੋਲ ਟਿਕਣੇ ਨਾ।
ਹਾਂਜੀ।
ਭੋਗ ਵਾਲੇ ਦਿਨ ਮਤਲਬ ਆਪ ਹੀ ਰੋਈ ਜਾਵੇ ਬਸ, ਜਿੱਦਾਂ ਸਾਡੀ ਹੱਸਣ ਲੱਗ ਗਈ, ਕਹਿੰਦੀ ਆਪਣੇ ਕੋਲ ਨਹੀਂ ਟਿਕਣੇ, ਪ੍ਰਿੰਸੀਪਲ ਨੂੰ ਬੁਲਾ।
ਮੰਮੀ ਪ੍ਰਿੰਸੀਪਲ।
ਇਹ ਵੀ ਗੱਲ ਠੀਕ ਆ।
ਸੱਚੀ ਪ੍ਰਿੰਸੀਪਲ ਆਈ ਬੈਠੀ ਕੇ ਕਹਿੰਦੀ ਦੇਖ ਲਓ, ਮੈਂ ਕਿਹਾ ਤਾਂ ਨਾ ਤੁਹਾਨੂੰ।
ਨਾਨੂ ਓਏ, ਆਓ ਨਾਨੇ, ਉੱਥੇ ਮੈਂ ਲੈ ਕੇ ਨਾ ਨਾਨੂ ਉਹ ਬੈੱਡ ਪਰ।
ਅੱਛਾ ਜੀ।
ਕਾਟੋ ਜੀ।
ਬਸ ਬਸ।
ਉਹ ਇਹਨੂੰ ਕਿਆ ਹੋਇਆ ਵਾ?
ਦੇਖ ਲਾ
ਉਹ ਤੁਹਾਡੇ ਬੋਲਦਾ ਉਹ।
ਹਾਂਜੀ।
ਮੈਨੂੰ ਪਕੌੜੇ ਦਓ।
ਇਹਨੂੰ ਪਕੌੜੇ ਦੇਖਦੇ, ਪਕੌੜੇ।
ਚੀਜ਼ੀ ਖਾਣੀ ਆ? ਚੀਜ਼ੀ ਖਾਣੀ ਆ? ਹਾਂ।
ਸੋਚਣ ਚ ਪੈ ਗਏ।
ਹੋਰ।
ਨੂਰ ਨੂੰ ਨਾ ਦੇ ਪਕੌੜੇ, ਬਸ ਕਰੋ, ਨੂਰ ਨੂੰ ਨਾ ਦਿਓ।
ਆਦੇ ਪਏ ਨੂੰ।
ਆ ਆ ਕੌਲੀ ਕਿਹਦੀ ਆ? ਮੈਂ ਲੈ ਲੈਣੀ ਕੌਲੀ ਆਹ।
ਮੇਰੀ ਕੌਲੀ ਆ ਇਹ।
ਹਾਂਜੀ, ਮੈਨੂੰ ਦੇ ਦੇ।
ਮੈਂ ਨਹੀਂ ਦੂੰਗਾ।
ਨੂਰ।
ਭਾਈ, ਉਦੋਂ ਕੱਲ ਪਰਸੋਂ ਦੀ ਗੱਲ ਦਾ ਤੁਸੀਂ ਹਰਗੁਣ ਨੂੰ ਲੈ ਕੇ ਗਏ ਹੋਏ ਸੀਗੇ।
ਹੂੰ।
ਇਹਨੇ ਮੰਮੀ ਨੂੰ ਹੱਥ ਨਹੀਂ ਲਾਉਣ ਦਿੱਤਾ ਮੁੰਡੇ ਨੂੰ। ਡੇਢ ਦੋ ਘੰਟੇ ਕੱਲੀ ਉਹ ਡੇਢ ਘੰਟਾ ਘੁਮਾਈ ਗਈ ਮੁੰਡੇ ਨੂੰ।
ਅੱਛਾ।
ਮੰਮੀ ਨੂੰ ਨਹੀਂ ਹੱਥ ਲਾਈ ਸਾਈਕਲ ਵਿੱਚ।
ਅੱਛਾ, ਦੂਈ ਜਿਹੜੀ ਸਾਈਕਲ ਹੀ ਘਮਾਉਣੇ ਵਾਲੀ।
ਹਾਂ, ਕਹਿੰਦੇ ਆਪੇ ਘੁਮਾਈ ਗਈ।
ਅੱਛਾ ਜੀ।
ਜਾ ਹੱਥ ਜਾ ਕਹਿੰਦੀ।
ਹਾਂ।
ਮੇਰਾ ਬੀਜੀ ਆ ਜਾ।
ਮੇਰਾ ਬੀਜੀ ਆ,
ਮੇਰਾ ਬੀਜੀ ਆ।
ਚੱਲ ਹੁਣ ਵਧੀਆ, ਦੋ ਚਾਰ ਮਹੀਨੇ ਤੱਕ ਇਹ ਨਹੀਂ ਸੰਭ ਲੇਗਾ ਨਾ ਇੱਕ ਅੱਧਾ ਦਾ।
ਘੁਮਾਈ ਗਈ।
ਨਹੀਂ, ਬਹੁਤ ਕਰਦੀ, ਹਰ ਗੁਣ ਦਾ ਬਹੁਤ ਕਰਦੀ।
ਹਰ ਗੁਣ ਨੂੰ ਕੁੱਟਾ ਮੈਂ ਜਾ।
ਆਓ ਦੇਖ, ਹਾਂ, ਕਿਆ ਕਹਿੰਦੀ ਚਾਚੀ? ਉਹ ਦੇਖ।
ਐ ਨੂਰ।
ਉਹ ਉਹ ਦੇਖ।
ਮੰਮਾ ਕੁੱਟਦੀ।
ਪਿਆਰ ਨੂੰ ਕੁੱਟਦੀ ਮੰਮਾ।
ਨਾ।
ਬੜੀ ਭੈਣ ਆ।
ਨਾ, ਅੱਗੇ ਪਿੱਛੇ ਨੂੰ ਮੂੰਹ ਚ ਨਾ ਪਾ ਲਓ, ਕਿਸੇ ਨੂੰ ਸਮਝਾਇਆ ਕਰੋ ਮਾੜਾ।
ਨਹੀਂ ਨਹੀਂ, ਕੁਛ ਨਹੀਂ ਮੂੰਹ ਚ ਪਾਉਂਦੀ।
ਨਹੀਂ, ਐ ਨਹੀਂ, ਐ ਨਹੀਂ ਪਾਉਂਦੀ ਉਹ।
ਇਹਨੂੰ ਕੁੱਟਾ ਫੜ ਕੇ ਕੱਢ।
ਤੇ ਇਹ ਤਾਂ ਅਸੀਂ ਬਹੁਤ
ਇਹ ਤਾਂ ਹਰ ਵਕਤ ਕੋਲੇ ਰਹਿੰਦੇ ਇਹਨਾਂ ਦੇ।
ਉਹਦੇ ਥੱਪੜ ਮਾਰਦੀ, ਖਿੱਚਦੀ ਆ ਜੀ ਆ।
ਤਾਂ ਕੱਦ ਮਾਰਦੀ।
ਲੋਈ ਜਾਂਦੀ ਆ, ਦੁੱਧ ਮੰਗੀ ਜਾਂਦੀ ਆ ਮੇਰੇ ਤੇ।
ਮੇਰੀ
ਦੁੱਧ ਦੇ ਦੇ।
ਕੁੱਟਦੀ ਆ।
ਤੂੰ ਨਾ ਕਹੂਗੀ ਹਾਂ ਤੂੰ ਮੇਲਾ ਪੁੱਤ, ਆ ਤੂੰ ਨਾ ਮੇਲਾ।
ਅੱਛਾ, ਕਰਦੀ ਆਏ ਹੈ।
ਹਾਂ ਜੀ ਹਾਂ।
ਬਹੁਤ ਸੋਹਣੀ ਕਹਿੰਦੀ।
ਇਹਦਾ ਮੂੰਹ ਲੱਗੇ ਮਾੜੇ ਆ।
ਨਹੀਂ, ਸਵਾਦ ਬਣੇ ਵੇ।
ਨਹੀਂ, ਸਵਾਦ ਬਣੇ ਹੋਏ ਆ ਜੀ, ਹਾਂ ਹਾਂ ਹਾਂ।
ਇਹ ਖਾਣੇ ਵਾਸਤੇ ਹੀ ਬਣਾਈ ਆ।
ਉਹ ਇਹ ਤਾਂ ਜੀ
ਤੇ ਕਹੀ ਜਾਣ ਕਿਆ ਤੂੰ ਪੈਰ ਲੈ ਕੇ ਪਈਆਂ ਆ, ਮੈਂ ਕਿਹਾ ਚੱਲ ਮੈਂ ਰਵਿੰਦਰ ਆਏ ਕਰ।
ਉਹ ਭਾਈ, ਮੈਂ ਕਿਹਾ ਵੀ ਮੈਂ ਹੀ ਡੈਡੀ ਨਾਲ ਦੇ ਬਹਾਨੇ ਮੈਂ ਹੀ ਮੈਂ ਖਾ ਲੂੰਗਾ ਨਾਲ ਹੈ, ਮੈਂ ਹੀ ਹਿੰਡ ਜੀ ਕਰੀ ਗਿਆ, ਮੈਂ ਕਿਹਾ ਗੋਭੀ ਲਿਆਵਾਂ।
ਵਧੀਆ ਤੇਰੀ ਜ਼ਿੰਦਗੀ ਵਾਲੇ ਪਕੌੜੇ ਬਣ ਗਏ।
ਉਹ ਕਿਆ।
ਮੈਂ ਇਹਨਾਂ ਨੂੰ ਕੱਦੂ
ਕਿਉਂਕਿ ਠੰਡ ਨਾਲ ਨਿਆਣਿਆਂ ਨਾਲ ਥੋੜਾ ਜਿਹਾ ਔਖਾ ਹੋ ਜਾਂਦਾ।
ਹਾਂ ਹਾਂ।
ਠੰਡ ਵਿੱਚ ਹੁੰਦਾ ਹੈ, ਪਰ ਚੁੱਲ੍ਹੇ ਦੇ ਨੇੜੇ ਜਾਣ ਨੂੰ ਵੀ ਚਿੱਤ ਕਰਦਾ ਹੈ, ਜਿਹਦੇ ਨਹੀਂ ਕਰਦਾ।
ਬਿਲਕੁਲ ਜੀ ਬਿਲਕੁਲ, ਹਾਂ।
ਚੁੱਲ੍ਹੇ ਤੇ ਜਾਣ ਨੂੰ ਨੇੜੇ ਚਿੱਤ ਕਰਦਾ, ਪਾਣੀ 'ਚ ਹੱਥ ਪਾਉਣ ਲੱਗਿਆ ਡਰ ਲੱਗਦਾ ਹੈ। ਦੋਵੇਂ ਗੱਲਾਂ ਹੈਗੀਆਂ ਨਾ।
ਬਾਈ ਕਾ ਗੀਜ਼ਰ ਤਾਂ ਹੈਗਾ ਜੀ ਡੈਡੀ।
ਆਪਣੇ ਗੀਜ਼ਰ।
ਕੱਲ ਨਾ ਮੈਂ ਮੈਸਾਂ ਚੋਣ ਗਏ ਜਾਂ ਸਵੇਰੀਓਂ, ਉਹ ਡੱਬੇ ਮੈਂ ਪਾਣੀ ਸ਼ਾਮ ਵਾਲਾ ਪਿਆ ਤਾ।
ਹਾਂ।
ਜਦ ਆਪਾਂ ਡੰਗਰਾਂ ਦੇ ਥਾਣ ਧੋਂਦੇ ਆ।
ਹਾਂ, ਹਾਂ,
ਉਹ ਮੈਂ ਉਹੀ ਬੇਭੁਲੇਖੇ ਡੱਬਾ ਚੱਕਿਆ।
ਹਾਂ।
ਮੈਂ ਜਦ ਉਹ ਲੱਗਿਆ ਮੈਂ ਇੱਦੇ ਥਾਣ ਧੋਣ ਜੀ, ਬਾਈ ਬੱਲਾ ਬੱਲਾ, ਮੈਂ ਕਹਿੰਦਾ ਜੀ ਹੱਥ ਇਹੋ ਜਿਹਾ ਕਹਿ ਲੋ ਵੀ ਇੱਕ ਤਾਂ ਹੁੰਦਾ ਵੀ ਹਾਂ ਵਿੱਚ ਤੇ ਕੱਢ ਲਿਆ, ਚਲੋ ਸੁੰਨ ਹਟ ਗਿਆ, ਪਰ ਨਹੀਂ ਜੀ, ਉਹਦਾ ਐ ਲੱਗੇ ਵੀ ਸਿੱਲੀ ਦੇ ਵਿੱਚ ਹਜੇ ਦੱਬਿਆ ਵਾ ਹੱਥ।
ਪਰ ਮੈਂ ਸਾਡੇ ਵੀ ਥਾਣਾ ਲੱਗਿਆ।
ਉਹ ਤਾਂ ਹੈਗਾ ਹੀ ਆ ਜੀ। ਉਹ ਮੈਂ ਤਾਂ ਫਿਰ ਜਦੇ ਮੈਂ ਤਾਜ਼ਾ ਭਰਿਆ ਜੀ ਮੋਟਰ ਚਲਾ ਕੇ।
ਨਹੀਂ, ਮੋਟਰ ਚਲਾ ਕੇ ਨਹੀਂ, ਗੀਜ਼ਰ ਵਾਲਾ ਪਾਣੀ।
ਗੀਜ਼ਰ ਤਾਂ ਰੱਖ ਲੇਗਾ ਢੋਲੀ ਚ ਪਾ ਕੇ।
ਹਾਂ, ਨਹੀਂ ਐ ਤਾਂ ਜਦ ਮੋਟਰ ਮੋਟਰ ਵਾਲਾ ਨਿੱਘਾ ਜਿਹਾ ਨਹੀਂ,
ਤਾਜ਼ਾ ਮੋਟਰ।
ਉਹ ਵੀ ਨਿੱਘਾ।
ਉਹ ਨਿੱਘਾ ਨਿਕਲ ਜਾਂਦਾ ਜੀ। ਹਾਂ, ਤੇ ਮੈਨੂੰ ਆਏ ਭੁਲੇਖਾ ਪੈ ਗਿਆ, ਮੈਂ ਕਿਹਾ ਬਾਈ ਨੇ ਕਦੇ ਹੁਣੇ ਭਰਿਆ ਇਹ ਡੱਬਾ।
ਹਾਂ, ਉਹ ਕਿ ਭੁਲੇਖਾ ਲੱਗ।
ਹਾਂ ਜੀ ਹਾਂ, ਪਰ ਬੜਾ ਠੰਡਾ ਪਾਣੀ ਦਾ ਜੀ।
ਠੰਡੇ ਬਹੁਤ ਆ।
ਬਹੁਤ ਠੰਡ ਆ।
ਨਿਕਲ ਕੱਲ ਤਾਂ ਨਿਕਲ ਵੀ ਗਈ, ਰਾਤ ਜਮੇ ਨਹੀਂ।
ਹੂੰ।
ਓਏ ਟੋਪੀ ਓਏ।
ਨਾ ਆਪਣੀ ਛੱਡਦਾ ਹਟਣਾ।
ਲੈ ਭਾਈ, ਤੁਹਾਡੀ ਚਾਹ ਵੀ ਬੜੀ ਸਵਾਦ, ਤੁਹਾਡੇ ਪਕੌੜੇ ਵੀ ਸਵਾਦ।
ਉਹ ਲੈ।
ਉਹ ਸਮਝਦੇ ਹੀ ਮਿਲ ਗਈ।
ਲੈ ਆਕਰ ਮੈਂ ਚਮਚਮ ਦੇ।
ਲੋ ਖਾਓ ਇੱਕ ਇੱਕ,
ਸਮਝਦੇ।
ਜ਼ਿਆਦਾ ਨਾ ਖਾਇਓ ਸਾਰੇ ਜਣੇ, ਥੋੜੀ ਥੋੜੀ ਖਾਇਓ।
ਲੈ
ਨਹੀਂ, ਮੈਂ ਤਾਂ ਲੈਣੀ ਨਹੀਂ ਨਾ, ਤੁਸੀਂ ਲਓ।
ਮੰਮੀ,
ਮੰਮੀ ਖਾ ਲੋ।
ਨਹੀਂ ਨਹੀਂ,
ਮਾਸੀ
ਮੰਮੀ ਥੋੜੀ ਅੱਧੀ ਲੈ
ਲੈ
ਤੁਸੀਂ ਤਾਂ ਛਕ ਲਓ।
ਲਓ ਮੰਮੀ, ਅੱਧੀ ਅੱਧੀ ਲੈ ਲਓ, ਅੱਧੀ ਅੱਧੀ ਲੈ ਲਓ
ਲਓ, ਇੱਕ ਲੈ ਲਓ।
ਛਕੋ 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 ਛਕੋ।
ਮੈਂ ਥੱਪੜ ਮਾਰਨਾ ਇੱਕ ਟੋਪੀ ਚੜ ਜਾਂਦਾ।
ਉਹ ਨਹੀਂ ਪੁੱਤ,
ਵੀ।
ਮੈਂ ਬਾਅਦ ਵਿੱਚ ਕੌਲੀ ਚ ਰੱਖ ਕੇ ਸਬਰ ਨਾਲ ਖਾਊਂਗੀ।
ਪਾਪਾ ਜੀ ਨੂੰ ਤਾਂ ਦੇ ਦਿਓ ਥੋੜੀ ਜਿਹੀ।
ਕਿੱਥੇ ਗਿਆ?
ਆਲੂ ਤਾਂ ਸਬਰ ਨਾਲ ਹੀ ਖਾਓ।
ਆ ਲੈ ਪਾਪਾ ਜੀ।
ਹਾਂ ਹੈ ਮੰਮੀ।
ਉਹ ਲੈ ਵਿੱਚ।
ਓਏ।
ਅੱਛਾ, ਲੈ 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 ਫੜ
ਲੈ ਜੈਸਮੀਨ ਨੂੰ ਬੰਦ ਕਰ,
ਮੰਮੀ ਤੁਸੀਂ,
ਆ, ਕੋਲੀ ਚ ਰੱਖ ਦੇ।
ਲਓ ਜੀ ਭਾਈ,
ਕੌਲੀ ਚ ਰੱਖ ਦੇ, ਭਾਜੀ ਨੂੰ ਵੀ ਦੇ ਦੇ ਨਾਲੇ।
ਰਵਿੰਦਰ ਨੇ ਨਹੀਂ ਖਾਣਾ ਹੈਗਾ, ਇਹਨਾਂ ਦੀ ਡਾਈਟ।
ਹੁਣ ਛਕੀਏ ਜੀ ਚਾਹ ਦਾ ਘੁੱਟ।
ਹੂੰ।
ਕਿਹੜੇ ਸਦੀ ਦੀ ਡਾਈਟ?
ਹੈ
ਭਾਜੀ, ਤੁਸੀਂ ਡਾਈਟ ਸ਼ੁਰੂ ਕੀਤੀ?
ਹੈ
ਡਾਈਟ ਸ਼ੁਰੂ ਕੀਤੀ ਤੁਸੀਂ?
ਨਹੀਂ ਨਹੀਂ, ਵੀਡੀਓ ਲੱਗਿਆ ਹੋਇਆ ਬਣਾਉਣ, ਉਹਨੇ ਖਾਣਾ ਹੀ ਆਉਣਾ।
ਦੱਸ। ਮੈਂ
ਨਹੀਂ ਨਹੀਂ, ਜੈਸਮੀਨ ਨੂੰ ਮੈਂ ਕਿਹਾ ਚਮਚਮ ਦੇ ਦੇ, ਕਹਿੰਦੀ ਭਾਜੀ ਦੀ ਡਾਈਟ ਆ।
ਹਾਂ ਅੱਛਾ, ਨਹੀਂ ਡਾਈਟ ਤਾਂ ਕੋਈ ਨਹੀਂ, ਹੁਣ ਪਕੌੜਿਆਂ ਪਰ ਕਰ ਲੈਣੀ
ਦਸ ਦਿਨ ਤੋਂ ਜ਼ਿਆਦਾ ਤਾਂ ਮੈਂ ਨਹੀਂ ਡਾਈਟ ਕਰ ਸਕਦੀ।
ਨਹੀਂ, ਐ ਕਹਿਣਾ ਤਾਂ ਕੱਲ ਤੇ ਕਰੂੰਗੇ।
ਨਹੀਂ ਬੱਚੇ,
ਨਹੀਂ, ਮੈਂ ਡਾਈਟ ਕਰਦੀ ਆ, ਬਸ ਦਸ ਕੁ ਦਿਨ ਹੁੰਦੀ ਆ, ਮੁੜ ਕੇ ਫਿਰ ਕੰਮ ਔਖਾ ਹੋ ਜਾਂਦਾ।
ਲਾ ਲੈ ਲੈ, ਆ ਲੈ ਲੈ, ਲੈ ਲੈ ਲੈ।
ਸਾਰੇ ਦਾ ਹੀ ਕੁਛ।
ਮੈਂ ਤਾਂ ਜਦ ਸ਼ੁਰੂ ਕਰਦੀ ਮੈਂ ਬਿਮਾਰ ਹੋ ਜਾਂਦੀ ਆ।
ਨਹੀਂ ਡਾਈਟ ਵਾਲਾ ਡਾਈਟ ਕਹਿ ਦਿੰਦਾ ਬੰਦਾ, ਪਰ ਡਾਈਟ ਦੇ ਹਿਸਾਬ ਨਾਲ ਚੱਲਣਾ ਬਹੁਤ ਔਖਾ, ਬਹੁਤ
ਫਿਰ ਤਾਂ ਮੈਂ ਪੂਰਾ,
ਸਹੀ ਗੱਲ।
ਟਾਈਮ ਟੇਬਲ ਦਾ ਬੰਦਾ ਪੱਕਾ।
ਕਈ ਵਾਰ ਤਾਂ ਰੋਟੀ ਵੀ ਇੱਕ ਵਜੇ ਹੀ ਖਾ ਹੁੰਦੀ ਹੈ, ਡਾਈਟ ਵੀ ਕਿੱਥੋਂ ਕਰ ਲੂਗਾ ਬੰਦਾ, ਸਾਰਾ ਦਿਨ ਏਦਾਂ ਲੰਘ ਜਾਂਦਾ।
ਹੂੰ ਉਹ ਕਿਆ ਹੋ ਗਿਆ ਤੈਨੂੰ? ਤੈਂ ਲੱਗਦਾ ਰੌਲਾ ਪਾਇਆ ਵਾ ਇਕੱਲੇ ਨਹੀਂ।
ਔਰ ਪਰ ਗਲਾਸ ਦਿਖਦਾ ਉਹਦੇ ਹੱਥ ਦਾ। ਚੁੱਪ।
ਇਹਨੂੰ ਨੂਰ ਦਿਖਦੀ ਇੱਧਰ ਖੜੀ ਮੂਰੇ ਲੱਡੂ ਜੇ ਨੂੰ।
ਹੋਈ ਮੇਰਾ।
ਲਿਆਓ ਫੇ ਚਾਹ ਦਾ ਘੁੱਟ।